ਪਰਮਾਤਮਾ ਰੱਬ, ਅਕਾਲ ਪੁਰਖ ਬੀਠਲ, ਨਾਰਾਇਣ ਹਰੀ, ਪ੍ਰਮਾਤਮਾ ਵਾਹਿਗੁਰੂ ਰੱਬ ਅੱਲਾ ਪ੍ਰਮਾਤਮਾ ਪਰਮੇਸ਼ਵਰ। ਉਸ ਠਾਕੁਰ ਦਾ ਮਤਲਬ ਇਹ ਹੈ, ਜਿਹੜਾ ਠੱਠੇ ਨੂੰ ਕੰਨਾ ਕੱਕਾ ਰਾਰਾ ਕੱਲਾ ਠਾਕੁਰ ਹੈ, ਉਹਦਾ ਮਤਲਬ ਹੈ ਪੱਥਰ ਦੀ ਮੂਰਤੀ। ਉਹ ਠਾਕੁਰ ਦੇ ਪੁਜਾਰੀ ਸਨ ਤੇ ਪਾਣੀ ਭਰ ਕੇ ਲਿਆਣ ਕੇ ਰੋਜ਼ ਠਾਕੁਰ ਦੀ ਮੂਰਤੀ ਦਾ ਇਸ਼ਨਾਨ ਕਰਾਉਂਦੇ ਸੀ। ਰਸਤੇ ਵਿੱਚ ਇੱਕ ਦਿਨ ਕੀ ਹੋਇਆ, ਇੱਕ ਬਿਰਧ ਬਾਬਾ ਜਿਹੜਾ ਕਿਸੇ ਨਾਲ ਲੜਾਈ ਝਗੜੇ ਨਾਲ ਕੀਤਾ, ਕਿਸੇ ਲੋਟੂ ਢਾਣੀ ਦੇ ਨਾਲ ਕੋਈ ਕਾਫਲਾ ਲੁੱਟ ਹੋਣ ਤੋਂ ਬਚਾਇਆ, ਤਲਵਾਰਬਾਜ਼ੀ ਕੀਤੀ, ਬਹੁਤ ਜ਼ਖਮੀ ਹੋ ਗਿਆ। ਲੇਕਿਨ ਜ਼ਖਮੀ ਹੋਇਆ ਪਾਣੀ ਦੀ ਮੰਗ ਕਰ ਰਿਹਾ ਸੀ। ਉਹਨਾਂ ਤੇ ਮੋਹਨਾ ਕਾਨੋ ਲੰਘ ਲੰਘੇ, ਉਹਨੇ ਪਾਣੀ ਦੇ ਗੜਵੇ 'ਚ ਦੇਖ ਕੇ ਕਿਹਾ, ਬੇਟਾ ਕੀ ਹੈ? ਤੇ ਮੋਹਨਾ ਕਹਿਣ ਲੱਗੀ, ਬਾਬਾ ਜੀ ਜਲ ਵਿੱਚ ਗੜਵੇ 'ਚ ਪਾਣੀ ਹੈ। ਉਹਨੇ ਕਿਹਾ, ਬੇਟਾ ਦੋ ਘੁੱਟ ਮੈਨੂੰ ਪਿਲਾ ਦਿਓ। ਉਹ ਕਹਿੰਦੀ, ਨਹੀਂ, ਪਹਿਲਾਂ ਘਰ ਰੱਖੀ ਠਾਕੁਰ ਦੀ ਮੂਰਤੀ ਦਾ ਇਸ਼ਨਾਨ ਕਰਾਉਣਾ, ਫਿਰ ਫਿਰ ਕਿਸੇ ਹੋਰ ਪਾਸੇ। ਉਹ ਕਹਿ ਕੇ ਚਲੇ ਗਏ। ਔਰ ਜਦੋਂ ਘਰ ਗਏ, ਉਹਨੇ ਜਾਣ ਤੋਂ ਪਹਿਲਾਂ ਬਾਬੇ ਨੇ ਕਿਹਾ, ਤੁਸੀਂ ਮੈਨੂੰ ਪਾਣੀ ਨਹੀਂ ਪਿਲਾਇਆ, ਤੁਹਾਨੂੰ ਠਾਕੁਰ ਦੇ ਦਰਸ਼ਨ ਨਹੀਂ ਹੋਣਗੇ। ਸਾਧ ਬਚਨ ਅਟਵਾਦਾ, ਗਿਰੇ ਜੇ ਆਸਮਾਨੀ ਸੇ ਜਮੀ ਉਲਟੀ ਪਲਟ ਜਾਏ, ਸਮੁੰਦਰ ਆਪਣੀ ਹਸਤੀ ਲੈ ਕੇ ਕੂਜਾ ਮੇਂ ਛਿਪਟ ਜਾਏ, ਊਂਚਾ ਕੁਛ ਹਟ ਜਾਏ, ਮੁਲਕ ਬਦਲੇ ਮਲਕ ਬਦਲੇ, ਲੇਕਿਨ ਮੁਮਕਿਨ ਨਹੀਂ ਕਿ ਇੱਕ ਗੁਰਸਿੱਖ ਕੀ ਜ਼ਬਾਨ ਬਦਲੇ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅੰਮ੍ਰਿਤ ਵਰਤਾਇਆ। ਕਈ ਵਾਰੀ ਗੁਰੂ ਕੀ ਸੰਗਤ ਦੇ ਵਿੱਚ ਬਹੁਤ ਪ੍ਰਾਣੀ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਜ਼ਿੰਦਗੀ ਵਿੱਚ ਇਹ ਗੱਲ ਆ ਜਾਂਦੀ ਹੈ ਵੀ ਫਟਾਫਟ ਦੀਵਾਨ ਦੀ ਸਮਾਪਤੀ ਹੋਵੇ, ਵਾਧਾ ਚੱਟੀ ਬਹਿਣਾ ਔਖਾ, ਬਹਾਉਣਾ ਔਖਾ, ਗੁਰੂ ਦੀ ਕਿਰਪਾ ਲੈਣੀ ਬੜੀ ਔਖੀ। ਮੁੱਕਦੀ ਗੱਲ ਮੁਕਤਸਰ ਅਰਜ਼ ਕਰ ਜਾਵਾਂ, ਸਾਡਾ ਤੇ ਕੋਸ਼ਿਸ਼ ਹੈ ਜਦੋਂ ਨਿਆਣਾ ਅੱਗੋਂ ਵੱਲਾਂ ਨੂੰ ਜਾਂਦਾ ਤੇ ਮਾਂ ਕਹਿੰਦੀ ਲੱਤ ਫੜ ਕੇ ਖਿੱਚ ਦਿੰਦੀ ਹੈ, ਗੁਰੂ ਇਸੇ ਤਰ੍ਹਾਂ ਦਾ ਹੀ ਹੈ। ਲਓ ਵਿਚਾਰ ਸੰਗਤ ਜੀ, ਜਿਸ ਵੇਲੇ ਇਹ ਬਚਨ ਹੋ ਗਿਆ ਤੇ ਘਰ ਜਾ ਕੇ ਕੀਰਤਨ ਕਰਨ ਲੱਗੇ, ਉਹਨਾਂ ਦਾ ਮਨ ਨਾ ਲੱਗੇ। ਜਦੋਂ ਵਾਪਸ ਆਏ, ਇੰਨੇ ਚਿਰ ਨੂੰ ਬਾਬਾ ਚੜ੍ਹਾਈ ਕਰ ਗਿਆ। ਲਾਗੇ ਖੜੇ ਲੋਕ ਇਹ ਗੱਲਾਂ ਕਰ ਰਹੇ ਸਨ, ਜੇ ਕਿਤੇ ਇਹਨੂੰ ਦੋ ਘੁੱਟ ਪਾਣੀ ਮਿਲ ਜਾਂਦਾ ਤੇ ਬਾਬੇ ਦੀ ਜਾਨ ਬਚ ਜਾਣੀ ਸੀ। ਲੇਕਿਨ ਅਬ ਪਛਤਾਏ ਕਿਆ ਬਣੇ ਜਬ ਚਿੜੀਆ ਚੁਗੀ ਖੇਤ। ਜਦੋਂ ਹੁਣ ਇਹ ਬਹਿ ਕੇ ਕੀਰਤਨ ਕਰਦੇ, ਲੇਕਿਨ ਇਹਨਾਂ ਦਾ ਇੰਨਾ ਹਾਲ ਬੁਰਾ ਹੋ ਗਿਆ, ਦਿਨ ਬ ਦਿਨ ਇਹਨਾਂ ਦੀ ਹਾਲਾਤ ਬਦਲ ਗਏ। ਗੁਰੂ ਸਾਹਿਬ ਜਦੋਂ ਵਾਪਸ ਆ ਰਹੇ ਨੇ ਤੇ ਇਸ ਇਲਾਕੇ ਦੀ ਰਾਣੀ ਸੀ ਰਾਣੀ ਰੰਗ ਕੌਰ, ਉਹਦੇ ਪੁੱਤਰ ਸਨ ਟਿੱਕਾ ਤੇ ਕੌਰ ਜੀ। ਉਹਨਾਂ ਨੂੰ ਪਤਾ ਲੱਗਾ ਗੁਰੂ ਸਾਹਿਬ ਆ ਰਹੇ ਨੇ ਰਸਤੇ ਵਿੱਚ, ਤੇ ਉਹ ਅੱਗੇ ਹੋ ਕੇ ਲੈਣ ਗਈ ਤੇ ਇਹਨਾਂ ਨੇ ਰਾਹ ਦੇ ਵਿੱਚ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਸਾਹਿਬ ਨੇ ਰਸਤਾ ਬਦਲ ਦਿੱਤਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਸਾਹਿਬ ਨੂੰ ਰਾਣੀ ਮਿਲੀ, ਮਹਾਰਾਜ ਤੁਸੀਂ ਜਿੱਤਣ ਵਾਸਤੇ ਆ ਰਹੇ ਹੋ, ਅਸੀਂ ਹਾਰਨ ਵਾਸਤੇ ਆ ਰਹੇ ਹਾਂ। ਮਹਾਰਾਜ ਕਹਿੰਦੇ ਕੁਝ ਲੋਕ ਹਾਰ ਕੇ ਵੀ ਜਿੱਤ ਜਾਂਦੇ ਨੇ। ਉਹਨੇ ਬੜਾ ਪਿਆਰ ਕੀਤਾ, ਇੱਥੇ ਇੱਕ ਦਿਨ ਪੜਾਅ ਕੀਤਾ ਤੇ ਇਹ ਤੋਂ ਬਾਅਦ ਗੁਰੂ ਸਾਹਿਬ ਅਨੰਦਪੁਰ ਸਾਹਿਬ ਆ ਗਏ। ਇਹਨਾਂ ਦੇ ਹਾਲਾਤ ਮਾੜੇ ਹੋ ਗਏ। ਫਿਰ ਇਹ ਮਗਰ ਸ੍ਰੀ ਅਨੰਦਪੁਰ ਸਾਹਿਬ ਚਲੇ ਗਏ। ਗੁਰੂ ਘਰ ਦਾ ਬਾਗ ਦਾ ਮਾਲੀ ਹੈ ਕੇਸਰਾ ਸਿੰਘ। ਕੇਸਰਾ ਸਿੰਘ ਨੇ ਗੱਲ ਕੀਤੀ, ਉਹ ਕਹਿੰਦਾ ਤੁਹਾਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲ ਜਾਵੇਗਾ, ਤੁਸੀਂ ਗੁਰੂ ਘਰ ਦੇ ਬਾਗ ਦੇ ਮਾਲੀ ਬਣ ਜਾਓ। ਮਾਤਾ ਜੀ ਕੋਲੋਂ ਕਹਿ ਕੇ, ਮਾਤਾ ਜੀਤਾ ਜੀ ਕੋਲੋਂ ਕਹਿ ਕੇ ਇਹ ਸੇਵਾ ਲੈ ਲਈ। ਉਹਨਾਂ ਨੇ ਕਿ ਬੜਾ ਸ਼ੁਕਰ ਕੀਤਾ ਵੀ ਸਾਨੂੰ ਗੁਰੂ ਦੇ ਦਰਸ਼ਨ ਤੇ ਨਹੀਂ ਹੋਏ, ਪਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਮਿਲ ਗਿਆ। ਮਹਾਰਾਜ ਨੇ ਕਿਹਾ ਵੀ ਇੱਥੇ ਪ੍ਰਕਾਸ਼ ਦਿਹਾੜਾ ਆਉਣ ਵਾਲਾ, ਉਦੋਂ ਤੁਸੀਂ ਫੁੱਲਾਂ ਦਾ ਹਾਰ ਤਿਆਰ ਕਰਿਓ ਤੇ ਫਿਰ ਉਹ ਦੋ ਸਿਹਰੇ ਗੁੰਦ ਕੇ ਮਹਾਰਾਜ ਨੂੰ ਭੇਟਾ ਕਰਿਓ, ਤੁਸੀਂ ਬਖਸ਼ੇ ਜਾਓਗੇ। ਇਹਨਾਂ ਨੇ ਫੁੱਲ ਲਾਏ, ਪਾਲੇ, ਪੂਰੇ ਚੱਕਰ ਤੋਂ ਬਚਾਏ ਤੇ ਪ੍ਰਕਾਸ਼ ਦਿਹਾੜਾ ਆ ਗਿਆ ਦਸਵੇਂ ਪਾਤਸ਼ਾਹ ਦਾ। ਸਾਰੀ ਸੰਗਤ ਜਾਣ ਦੀ ਤਿਆਰੀ ਕਰ ਰਹੀ ਹੈ। ਇੱਕ ਰੋਡਾ ਜਲਾਲੀ ਮਾ ਗਿਆ, ਤੇ ਉਹ ਆਣ ਕੇ ਉਹਨਾਂ ਕੋਲ ਫੁੱਲਾਂ ਦੀ ਮੰਗ ਕਰਦਾ। ਉਹ ਕਹਿੰਦਾ ਫੁੱਲ ਦਿਓ। ਕਹਿੰਦੇ ਭਾਵੇਂ ਸਾਡੀ ਜਾਨ ਲੈ ਲੈ, ਪਰ ਅਸੀਂ ਫੁੱਲ ਨਹੀਂ ਦੇ ਸਕਦੇ। ਕਹਿੰਦੇ ਕਿਉਂ? ਕਹਿੰਦੇ ਅਸੀਂ ਪਹਿਲਾਂ ਹੀ ਸਰਾਪ ਲੈ ਕੇ ਭੁਗਤ ਰਹੇ ਹਾਂ ਕਿਸੇ ਸਿੱਖ ਦਾ, ਇਹ ਫੁੱਲ ਅਸੀਂ ਗੁਰੂ ਸਾਹਿਬ ਵਾਸਤੇ ਤਿਆਰ ਕੀਤੇ, ਅਸੀਂ ਕਿਸੇ ਨੂੰ ਨਹੀਂ ਦੇਣੇ। ਮੁੱਕਦੀ ਗੱਲ ਸੰਗਤ ਜੀ, ਉਹ ਉਹਨਾਂ ਨੂੰ ਬੜਾ ਅਵਾ ਤਵਾ ਬੋਲਿਆ, ਉਹਨੇ ਬੜੇ ਉਹਨਾਂ ਨੂੰ ਸਰਾਪ ਸਰੂਪ ਦਿੱਤੇ, ਗੱਲ ਬਣੀ ਨਹੀਂ। ਖੈਰ ਅਗਲਾ ਦਿਨ ਚੜ੍ਹਿਆ, ਜਦੋਂ ਦੇਖਿਆ ਸਵੇਰੇ ਉੱਠ ਕੇ ਤੇ ਉਹਨੇ ਸਾਰੇ ਹੀ ਜਿਹੜੇ ਨਾ ਫੁੱਲ ਉਜਾੜ ਦਿੱਤੇ ਤੇ ਸੋਹਣਾ ਮੋਹਣਾ ਦੇਖ ਕੇ ਬੇਹੋਸ਼ ਹੋ ਗਏ ਵੀ ਇੰਨੀ ਮਿਹਨਤ ਕੀਤੀ ਹੈ। ਤੇ ਉਹੀ ਰੋਡਾ ਜਲਾਲੀ ਹੁਣ ਗੁਰੂ ਦਸਵੇਂ ਪਾਤਸ਼ਾਹ ਦੇ ਦਰਬਾਰ ਵਿੱਚ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੂੰ ਫੁੱਲਾਂ ਦੀ ਟੋਕਰੀ ਭੇਟਾ ਕਰਕੇ ਪ੍ਰਕਾਸ਼ ਦਿਹਾੜਾ ਮੁਬਾਰਕ ਕਹਿ ਕੇ ਬਹਿ ਗਿਆ। ਮਹਾਰਾਜ ਕਹਿਣ ਲੱਗੇ, ਫਕੀਰ ਜੀ, ਇੰਨੀ ਅਚੇਚ ਕਰਨ ਦੀ ਕੀ ਲੋੜ ਸੀ? ਉਹ ਕਹਿੰਦਾ ਮਹਾਰਾਜ ਮੈਂ ਮਾਇਆ ਨੂੰ ਹੱਥ ਨਹੀਂ ਲਾਉਂਦਾ, ਲੇਕਿਨ ਖਾਲੀ ਹੱਥ ਆਉਣਾ ਮੈਂ ਮੁਨਾਸਬ ਨਹੀਂ ਸਮਝਿਆ। ਸਤਿਗੁਰੂ ਮਹਾਰਾਜ ਜਾਣੀ ਜਾਣ ਸਨ। ਮਹਾਰਾਜ ਨੇ ਇੱਕ ਸਿੱਖ ਨੂੰ ਸੇਵਾ ਇਸ਼ਾਰਾ ਕੀਤਾ ਵੀ ਇਹ ਰੋਡੇ ਜਲਾਲੀ ਦੀ ਟੋਪੀ ਉਲਟਾ ਦਿਓ। ਉਹ ਇੱਕ ਸਿੱਖ ਨੇ ਉਹਦੀ ਟੋਪੀ ਉਲਟਾ ਦਿੱਤੀ, ਉਹਦੇ ਚੋਂ ਸੋਨੇ ਦੀਆਂ ਦੋ ਮੋਹਰਾਂ ਤੇ ਪੰਜ ਰੁਪਈਏ ਭੁੰਜੇ ਡਿੱਗ ਪਏ। ਸਾਰੀ ਸੰਗਤ ਉਹਦੇ ਕਪਟ ਤੇ ਹੱਸ ਪਈ। ਮਹਾਰਾਜ ਸੱਚੇ ਪਾਤਸ਼ਾਹ ਜਲਾਲ ਵਿੱਚ ਆਏ, ਕਹਿਣ ਲੱਗੇ ਰੋਡਿਆ ਜਲਾਲੀਆ, ਉਹ ਦੁਸ਼ਟਾ, ਉਹ ਮਲਾਲੀਆ, ਦੱਸ ਆਹ ਫੁੱਲ ਕਿੱਥੋਂ ਲੈ ਕੇ ਆਇਆ? ਮਹਾਰਾਜ ਨੇ ਇੰਨੇ ਜਲਾਲ ਵਿੱਚ ਆ ਕੇ ਉਹਨੂੰ ਬਚਨ ਆਖਿਆ, ਉਹ ਡਰਦਾ ਕਹਿਣ ਲੱਗਾ ਮਹਾਰਾਜ ਤੁਹਾਡੇ ਬਾਗ ਵਿੱਚੋਂ। ਸੱਚੇ ਪਾਤਸ਼ਾਹ ਨੇ ਚਰਨਾਂ 'ਚ ਚੋੜਾ ਵੀ ਨਹੀਂ ਪਾਇਆ। ਮਹਾਰਾਜ ਬਾਗ ਵਾਲੇ ਪਾਸੇ ਨੂੰ ਚਲ ਗਏ ਤੇ ਸੱਚੇ ਪਾਤਸ਼ਾਹ ਨੇ ਜਾ ਕੇ ਸੋਹਣਾ ਮੋਹਨਾ ਨੂੰ ਆਪਣੀ ਗੋਦੀ 'ਚ ਲਿਆ, ਉਹਨਾਂ ਦੇ ਨੇਤਰਾਂ ਤੇ ਜਲ ਦੇ ਛੱਟੇ ਮਾਰੇ, ਆਖਿਆ ਬੱਚਿਓ ਮੈਂ ਆ ਗਿਆ। ਔਰ ਉਹ ਬਖਸ਼ੇ ਗਏ। ਜੈਸਾ ਬਾਲਕ ਭਾਏ ਸੁਭਾਏ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰੇ। ਸੁਰਤ ਅਪਰਾਧ ਕਰਤ ਹੈ ਜੇਤੇ, ਜਨਨੀ ਕੀਤਨਾ ਰੱਖ ਸੰਗਤ ਜੀ, ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਏ। ਹਰ ਕਿਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਧਨ ਜੋਬਨ ਅਰ ਫੁੱਲੜਾ, ਨਾਠੀੜੇ ਦਿਨ ਚਾਰ, ਪੱਪਣ ਕੇਰੇ ਪੱਤ ਜਿਉ ਢਲ ਢੁੱਲ ਜੰਮਣ ਹਾਰ। ਕਿਸੇ ਵੀ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਸੋ ਸਤਿਗੁਰੂ ਕਿਰਪਾ ਕਰਨ, ਉਹਨਾਂ ਨੇ ਆਪਣੇ ਜੀਵਨ ਦਾ ਲੰਮਾ ਸਮਾਂ ਮਾਤਾ ਸੁਖਦੇਵ ਕੌਰ ਜੀ ਨੇ ਗੁਜ਼ਾਰਿਆ। ਉਹਨਾਂ ਦੀ ਬਾਗ ਫੁਲਵਾੜੀ।